ਹਾਂਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਸਿੰਧੀ ਬੂਟੀ ਆ ਜਿਹੜੀ ਉਹ ਬਣਾਉਣੀ ਸਿਖਾਵਾਂਗੇ। ਜਿਹੜੀ ਸਿੰਧੀ ਬੂਟੀ ਆ ਆਪਾਂ ਛੋਟੀ ਹੀ ਬਣਾਉਣੀ ਸਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਬਾਕਸ ਡਰਾ ਕਰਨਾ। ਬਾਕਸ ਆ ਜਿਹੜਾ ਆਪਾਂ ਬਿਲਕੁਲ ਛੋਟਾ ਜਿਹਾ ਹੀ ਡਰਾ ਕਰਾਂਗੇ। ਇਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਇੱਕ ਬਾਕਸ ਆ ਜਿਹੜਾ ਉਹ ਬਣਾ ਲੈਣਾ। ਇਹਦੇ ਨਾਲ ਹੀ ਜਿਹੜੇ ਆਪਣੀ ਸਿੰਧੀ ਬੂਟੀ ਆ ਉਹ ਵਧੀਆ ਬਣੂਗੀ। ਆਪਾਂ ਇੱਥੋਂ 1 ਲੈਣਾ ਕਾਰਨਰ, ਇੱਧਰ 2, ਇੱਧਰ ਆਪਾਂ 3। ਇਹਦੇ ਜਿਹੜੇ ਟੋਟਲ ਹੁੰਦੇ ਨੇ ਉਹ 8 ਕਾਰਨਰ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜਾ ਧਾਗਾ ਬਾਹਰ ਕੱਢਣਾ ਉਹ ਆਪਾਂ ਪਹਿਲੇ ਕਾਰਨਰ ਤੋਂ ਇੱਥੋਂ ਬਾਹਰ ਕੱਢਣਾ। ਦੇਖੋ, ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਬਾਕਸ ਇਹ ਵਿੱਚ ਵਿੱਚ ਹੀ ਫਿਲ ਕਰਨਾ। ਹੁਣ ਆਪਾਂ ਨੂੰ ਧਾਗੇ ਦੀ ਡਾਇਰੈਕਸ਼ਨ ਦੱਸ ਦੂ ਵੀ ਆਪਣਾ ਦੂਸਰਾ ਕਾਰਨਰ ਕਿਹੜਾ ਤੇ ਤੀਸਰਾ ਕਾਰਨਰ ਕਿਹੜਾ। ਦੇਖੋ, ਜੇ ਤੁਸੀਂ ਧਾਗਾ ਇੱਧਰ ਲੈ ਕੇ ਆਓਗੇ ਤਾਂ ਧਾਗਾ ਬਾਹਰ ਜਾ ਰਿਹਾ, ਤਾਂ ਆਪਣਾ ਮਤਲਬ ਇਹ ਕਾਰਨਰ ਗਲਤ ਆ, ਤਾਂ ਧਾਗਾ ਆਪਣਾ ਇੱਧਰ ਸਿੱਧਾ ਜਾਊਗਾ, ਤਾਂ ਆਪਣਾ ਇਹ ਦੂਜਾ ਕਾਰਨਰ ਆ। ਇੱਥੋਂ ਆਪਾਂ ਧਾਗਾ ਜਿਹੜਾ ਉਹ ਨੀਚੇ ਨੂੰ ਕੱਢ ਲੈਣਾ। ਇਸ ਤੋਂ ਬਾਅਦ ਆਪਾਂ ਧਾਗਾ ਬਾਹਰ ਕੱਢਣਾ। ਜੇ ਆਪਾਂ ਇੱਥੋਂ ਬਾਹਰ ਕੱਢਾਂਗੇ ਤਾਂ ਫਿਰ ਬਾਹਰ ਨੂੰ ਜਾਊਗਾ। ਆਪਾਂ ਧਾਗਾ ਇੱਥੋਂ ਬਾਹਰ ਕੱਢਣਾ ਤਾਂ ਆਪਣਾ ਇਹ ਹੋ ਗਿਆ ਜੀ ਤੀਜਾ ਕਾਰਨਰ। ਹੁਣ ਜੇ ਆਪਾਂ ਇੱਧਰ ਧਾਗਾ ਲੈ ਕੇ ਜਾਵਾਂਗੇ ਤਾਂ ਧਾਗਾ ਫਿਰ ਬਾਹਰ ਨੂੰ ਜਾ ਰਿਹਾ, ਤਾਂ ਧਾਗਾ ਆਪਾਂ ਇੱਧਰ ਲੈ ਕੇ ਆਵਾਂਗੇ। ਇਹ ਹੋ ਗਿਆ ਆਪਣਾ 4 ਨੰਬਰ ਕਾਰਨਰ। ਫਿਰ ਆਪਾਂ ਇੱਥੋਂ ਜਿਹੜਾ ਧਾਗਾ ਗਾ ਉਹ ਨੀਚੇ ਵਾਲੀ ਸਾਈਡ ਨੂੰ ਲੈ ਜਾਣਾ। ਹੁਣ ਆਪਾਂ ਧਾਗਾ ਬਾਹਰ ਕੱਢਣਾ ਤਾਂ ਆਪਾਂ 5 ਨੰਬਰ ਕਾਰਨਰ ਤੋਂ ਧਾਗਾ ਜਿਹੜਾ ਉਹ ਬਾਹਰ ਕੱਢਾਂਗੇ ਤਾਂ ਆਪਣਾ 5 ਨੰਬਰ ਕਾਰਨਰ ਇਹ ਹੋ ਗਿਆ। ਇੱਥੋਂ ਆਪਾਂ ਧਾਗਾ ਗਾ ਜਿਹੜਾ ਉਹ ਆਪਣਾ ਬਾਹਰ ਕੱਢ ਲੈਣਾ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨੂੰ 6 ਨੰਬਰ ਕਾਰਨਰ ਵੀ ਧਾਗਾ ਆਪਣੇ ਆਪ ਦੱਸੂਗਾ ਵੀ ਆਪਣਾ ਇਹ ਜਿਹੜਾ ਹੈਗਾ ਗਾ ਇਹ 6 ਨੰਬਰ ਕਾਰਨਰ ਆ, ਇਹਨੂੰ ਆਪਾਂ 6 ਨੰਬਰ ਕਾਰਨਰ ਮੰਨ ਲੈਣਾ। ਹੁਣ 7 ਵੀ ਇਹਦੇ ਨਾਲ ਦਾ ਹੀ ਹੋ ਗਿਆ ਕਾਰਨਰ ਆਪਣਾ, ਤੇ 8 ਜਦੋਂ ਆਪਾਂ ਇੱਥੋਂ ਧਾਗਾ ਕੱਢਾਂਗੇ ਤਾਂ ਆਪਣਾ ਇਹ ਹੋ ਗਿਆ ਜੀ 8 ਨੰਬਰ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸਿੰਧੀ ਬੂਟੀ ਦੇ ਜਿਹੜੇ ਖੂੰਜੇ ਕਹਿ ਸਕਦੇ ਆ ਉਹ 8 ਨੇ। ਹੁਣ ਧਾਗਾ ਇੱਧਰ ਆਪਾਂ ਫਿਰ ਇਸ ਤਰ੍ਹਾਂ ਕੱਢਣਾ ਤੇ ਸੂਈ ਨੂੰ ਨੀਚੇ ਲੈ ਜਾਣਾ। ਦੇਖੋ, ਇੱਥੋਂ ਆਪਾਂ 1 ਨੰਬਰ ਤੋਂ ਧਾਗਾ ਕੱਢਿਆ, ਇੱਧਰ 2 ਤੇ ਲੈ ਗਏ, 3 ਤੇ, ਫਿਰ 4 ਤੇ ਲਿਆ। ਹੁਣ ਦੇਖੋ, ਆਪਣਾ ਹਰੇਕ ਵਾਰ ਇਹ ਹੋਊਗਾ ਵੀ ਇੱਕ ਧਾਗਾ ਨੀਚੇ, ਜਿਵੇਂ ਆਪਣਾ ਨੀਚੇ ਧਾਗਾ ਤੇ ਆ ਉੱਪਰ ਆ। ਦੇਖੋ, ਹੁਣ ਜਦੋਂ ਆਪਾਂ 7 ਨੰਬਰ ਤੋਂ ਧਾਗਾ ਕੱਢਾਂਗੇ ਤਾਂ ਦੇਖੋ, ਜੇ ਆਪਾਂ ਇਸ ਤਰ੍ਹਾਂ ਕਰਕੇ ਧਾਗਾ ਲੈ ਕੇ ਜਾਵਾਂਗੇ ਤਾਂ ਆਪਣਾ ਦੋਨੋਂ ਧਾਗੇ ਨੇ ਜਿਹੜੇ ਉੱਪਰ ਰਹਿੰਦੇ ਆ। ਹੁਣ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਆਪਾਂ ਕਿਹੜਾ ਧਾਗਾ ਦੱਬਣਾ ਤੇ ਕਿਹੜਾ ਚੱਕਣਾ? ਦੇਖੋ, ਪਹਿਲਾਂ ਆਪਾਂ ਇੱਧਰ ਕੱਢਿਆ, ਫਿਰ ਆਪਾਂ ਇੱਧਰ ਲਿਆ, ਆਪਣਾ ਧਾਗਾ ਨੀਚੇ ਦੱਬਿਆ ਵਾ। ਫਿਰ ਆਪਾਂ ਜਦੋਂ ਇੱਧਰ ਲਿਆਏ, ਆਪਣਾ ਜਿਹੜਾ ਆਹ ਧਾਗਾ ਇਹ ਉੱਪਰ ਆ। ਹੁਣ ਆਪਾਂ ਇੱਥੇ ਧਾਗੇ ਨੂੰ ਕੀ ਕਰਨਾ, ਇਸ ਧਾਗੇ ਨੂੰ ਆਪਾਂ ਨੱਪਣਾ ਤੇ ਇਸ ਧਾਗੇ ਨੂੰ ਆਪਾਂ ਚੱਕਣਾ। ਦੇਖੋ, ਇਸ ਤਰ੍ਹਾਂ ਕਰਕੇ, ਤੇ ਧਾਗਾ ਜਿਹੜਾ ਆਪਾਂ ਇੱਥੋਂ ਨੀਚੇ ਫੇਰ ਕੱਢ ਦੇਣਾ।
ਦੇਖੋ, ਆਹ ਦੇਖੋ, ਆਪਣਾ ਬਾਕਸ ਆ ਜਿਹੜਾ ਚੌਰਸ, ਉਹ ਤਾਂ ਪੂਰਾ ਵਧੀਆ ਬਣ ਗਿਆ। ਹੁਣ ਆਪਾਂ ਧਾਗਾ ਗਾ ਜਿਹੜਾ ਇੱਥੋਂ ਨਾਲੋਂ ਹੀ ਬਾਹਰ ਕੱਢ ਲੈਣਾ। ਫਿਰ ਬਾਹਰ ਕੱਢਿਆ। ਹੁਣ ਦੇਖੋ, ਆਪਾਂ ਜਦੋਂ ਇੱਥੋਂ ਧਾਗਾ ਬਾਹਰ ਕੱਢ ਲਿਆ ਤਾਂ ਹੁਣ ਆਪਾਂ ਦੇਖਣਾ ਵੀ ਆਪਾਂ ਧਾਗਾ ਕਿੱਧਰ ਲੈ, ਜੇ ਆਪਾਂ ਇੱਧਰ ਲੈ ਕੇ ਜਾਵਾਂਗੇ ਤਾਂ ਦੇਖੋ ਧਾਗਾ ਸਾਰਾ ਉੱਪਰ ਹੀ ਰਹਿ ਗਿਆ, ਆਪਣਾ ਸੈੱਟ ਨਹੀਂ ਆਉਣਾ। ਤਾਂ ਸੌਖਾ ਤਰੀਕਾ, ਆਪਾਂ ਧਾਗਾ ਇਧਰੋਂ ਦੀ ਨਾਲੋਂ ਹੀ ਇੱਥੋਂ ਕੱਢਣਾ। ਦੇਖੋ, ਆਪਾਂ ਧਾਗਾ ਇੱਥੋਂ ਕੱਢ ਲਿਆ, ਤਾਂ ਹੁਣ ਜਦੋਂ ਆਪਾਂ ਇਸ ਤਰ੍ਹਾਂ ਧਾਗਾ ਲੈ ਕੇ ਜਾਵਾਂਗੇ ਤਾਂ ਆਪਣਾ ਧਾਗਾ ਬਾਹਰ ਰਹਿ ਗਿਆ। ਇਹਦਾ ਮਤਲਬ ਕੀ ਆ ਵੀ ਜਿਹੜਾ ਆਹ ਧਾਗਾ ਆਪਾਂ ਦੇਖੋ ਪਹਿਲਾਂ ਧਾਗਾ ਨੱਪਿਆ ਵਾ ਇੱਥੋਂ, ਤਾਂ ਇਹ ਧਾਗੇ ਨੂੰ ਆਪਾਂ ਚੱਕਣਾ। ਦੇਖੋ, ਇਹ ਪਹਿਲਾਂ ਧਾਗਾ ਨੱਪਿਆ ਗਿਆ, ਫਿਰ ਆ ਚੱਕਿਆ ਗਿਆ ਧਾਗਾ, ਫਿਰ ਆਪਾਂ ਇਸ ਧਾਗੇ ਨੂੰ ਇਧਰੋਂ ਸਿੱਧਾ ਲੈ ਕੇ ਜਾਣਾ। ਹੁਣ ਜੇ ਆਪਾਂ ਇਧਰੋਂ ਕੱਢਾਂਗੇ ਤਾਂ ਆਪਣਾ ਤਾਂ ਜਿਹੜੀ ਸਿੰਧੀ ਬੂਟੀ ਉਹ ਸਹੀ ਨਹੀਂ ਬਣਨੀ, ਤਾਂ ਆਪਾਂ ਇੱਧਰ ਹੀ। ਹੁਣ ਦੇਖੋ, ਆਪਣਾ ਜਿਹੜਾ ਧਾਗਾ ਇਹ ਉੱਪਰ ਆ, ਤਾਂ ਆਪਾਂ ਹੁਣ ਇਹਨੂੰ ਕੀ ਕਰਨਾ, ਆਪਾਂ ਇਹਨੂੰ ਧਾਗੇ ਨੂੰ ਦੱਬ ਦੇਣਾ। ਆਪਾਂ ਹੁਣ ਇਹਨੂੰ ਧਾਗੇ ਨੂੰ ਦੱਬਾਂਗੇ ਤੇ ਆਹ ਵਾਲਾ ਜਿਹੜਾ ਆਪਣਾ ਧਾਗੇ ਦੇ ਵਿੱਚ ਦੀ ਇਸ ਤਰ੍ਹਾਂ ਕਰਕੇ ਸੂਈ ਕੱਢਾਂਗੇ। ਦੇਖੋ, ਫੇਰ ਆਪਾਂ ਇੱਧਰ ਲੈ ਕੇ ਜਾਣਾ। ਹੁਣ ਦੇਖੋ, ਆਪਣੇ ਇੱਕ ਧਾਗਾ ਆ ਦੱਬਿਆ ਗਿਆ ਤੇ ਆ ਉੱਪਰ ਆ। ਹੁਣ ਆਪਾਂ ਕੀ ਕਰਨਾ, ਜਿਹੜਾ ਦੱਬਿਆ ਹੋਇਆ ਧਾਗਾ ਉਹਨੂੰ ਉੱਪਰ ਚੱਕਣਾ ਤੇ ਜਿਹੜਾ ਆਪਣਾ ਉੱਪਰ ਧਾਗਾ ਉਹਨੂੰ ਆਪਾਂ ਦੱਬ ਦੇਣਾ ਇਸ ਤਰ੍ਹਾਂ ਕਰਕੇ। ਦੇਖੋ, ਇਦਾਂ ਆਪਾਂ ਧਾਗੇ ਨੂੰ ਦੱਬ ਦੇਣਾ ਤੇ ਇਸ ਧਾਗੇ ਨੂੰ ਚੱਕ ਲੈਣਾ। ਇਹ ਦੇਖੋ, ਹੁਣ ਆਪਣਾ ਧਾਗਾ ਇੱਥੇ ਆ ਗਿਆ। ਇਸ ਤੋਂ ਬਾਅਦ ਆਪਾਂ ਫਿਰ ਜਿਹੜਾ 4 ਨੰਬਰ ਤੇ ਬਾਕਸ ਬਣਾਇਆ ਸੀ ਆਪਾਂ, ਇਸ ਤਰ੍ਹਾਂ ਕਰਕੇ ਉਹਦੇ ਵਿੱਚ ਦੀ ਜਿਹੜੀ ਆਪਣੀ ਸੂਈ ਆ ਉਹ ਕੱਢ ਲੈਣੀ ਆ। ਇੱਥੋਂ ਆਪਾਂ ਜਦੋਂ ਸੂਈ ਕੱਢ ਲਈ, ਫਿਰ ਦੇਖੋ, ਫਿਰ ਆਪਾਂ ਆਹ ਧਾਗਾ ਆਪਣਾ ਫਿਰ ਦੱਬਿਆ ਹੋਇਆ ਤੇ ਆਹ ਧਾਗਾ ਆਪਣਾ ਉੱਪਰ ਆ। ਫਿਰ ਸੇਮ ਆਪਾਂ ਉਸ ਤਰ੍ਹਾਂ ਹੀ ਰਿਪੀਟ ਕਰਨਾ, ਆਪਣਾ ਜਿਹੜਾ ਦੱਬਿਆ ਹੋਇਆ ਧਾਗਾ ਇਹ ਉਹਨੂੰ ਚੱਕ ਲੈਣਾ ਤੇ ਆਹ ਜਿਹੜਾ ਧਾਗਾ ਉਹਨੂੰ ਇਸ ਤਰ੍ਹਾਂ ਹੀ ਆਪਾਂ ਨੀਚੇ ਰੱਖ ਦੇਣਾ। ਹੁਣ ਫੇਰ ਆਪਾਂ ਦੇਖੋ ਇਸ ਤਰ੍ਹਾਂ ਕਰਕੇ ਆਪਣਾ ਧਾਗਾ ਜਿਹੜਾ ਇਹਨੂੰ ਆਪਾਂ ਫਿਰ ਇਸ ਤਰ੍ਹਾਂ ਇੱਥੋਂ ਦੀ ਆਪਾਂ ਸੂਈ ਕੱਢਣੀ ਆ। ਫੇਰ ਆਪਾਂ ਜਿਹੜਾ ਆਪਣਾ ਆਹ ਧਾਗਾ ਦੱਬਿਆ ਹੋਇਆ ਫੇਰ ਇਹਨੂੰ ਚੱਕ ਲੈਣਾ ਤੇ ਦੂਸਰੇ ਨੂੰ ਦੱਬ ਦੇਣਾ। ਦੇਖੋ, ਇਸ ਤਰ੍ਹਾਂ ਕਰਕੇ ਹੁਣ ਆਪਣੀ ਦੇਖੋ ਸਿੰਧੀ ਬੂਟੀ ਆ ਜਿਹੜੀ ਉਹ ਆਲਮੋਸਟ ਕੰਪਲੀਟ ਹੋ ਗਈ। ਹੁਣ ਰਹਿ ਗਈ ਲਾਸਟ ਧਾਗੇ ਦੀ ਗੱਲ। ਦੇਖੋ, ਜਿਹੜਾ ਲਾਸਟ ਧਾਗਾ ਉਹ ਜਿੱਥੋਂ ਆਪਾਂ ਪਹਿਲਾਂ ਧਾਗਾ ਕੱਢਿਆ ਸੀ ਉਹ ਆਪਾਂ ਸੂਈ ਆ ਜਿਹੜੀ ਉੱਥੇ ਹੀ ਮੋੜ ਕੇ ਨੀਚੇ ਲੈ ਕੇ ਜਾਣੀ ਆ। ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਆਪਣੀ ਜਿਹੜੀ ਸਿੰਧੀ ਬੂਟੀ ਆ ਉਹ ਪ੍ਰੋਪਰ ਸਹੀ ਬਣੀ ਆ, ਪਰ ਆਪਾਂ ਥੋੜੀ ਬਿਰਲੀ ਦਿਖਾਈ ਆ ਤੁਹਾਨੂੰ ਤਾਂ ਕਿ ਤੁਹਾਨੂੰ ਕਲੀਅਰ ਨਹੀਂ ਹੋਣਾ ਸੀਗਾ, ਤਾਂ ਕਰਕੇ ਆਪਾਂ ਥੋੜੀ ਵੱਡੀ ਰੱਖੀ ਆ। ਤੁਸੀਂ ਇਸ ਤਰ੍ਹਾਂ ਕਰਕੇ ਛੋਟੀ ਸਿੰਧੀ ਬੂਟੀ ਰੱਖ ਕੇ ਇਹਨੂੰ ਕੰਪਲੀਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ।